ਤੁਸੀਂ ਮੇਰੇ ਆਪਦੇ ਭਾਈ ਹੋ, ਮੈਂ ਤੁਹਾਡੇ ਲਈ ਮਰ ਸਕਦਾ, ਮਜ਼ਦੂਰ ਭਾਈਚਾਰੇ ਲਈ। ਮੈਂ ਜਿੱਥੇ ਮਰਜ਼ੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡਾਂ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ। ਪਰ ਮੈਂ ਇਹ ਪਖੰਡਬਾਜ਼ ਨੂੰ ਪਸੰਦ ਨਹੀਂ ਕਰਦਾ, ਚਾਹੇ ਮੈਨੂੰ ਤੁਹਾਡੇ ਖਾਤਰ ਇੰਨੇ ਪਰਚੇ ਪਏ ਨੇ, ਸਰਕਾਰਾਂ ਸਿਸਟਮ ਨਾਲ ਲੜਿਆ, ਕਿਸੇ ਪਾਰਟੀ ਨਾਲ ਅੱਜ ਤੱਕ ਜਾ ਕੇ ਨਹੀਂ ਖੜੇ। ਅਸੀਂ ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਹਾਂ। ਸਾਡੇ ਬੱਚੇ ਕਿਵੇਂ ਪੜ੍ਹਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ ਜੇ ਇਹਨਾਂ ਨੂੰ ਪਤਾ ਸਹਿ ਕਿੰਨਾ ਦੀ ਹੈ? ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਹਿ ਹੈ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਫਸਾ ਲੈਂਦੇ ਨੇਗੇ। ਸਾਡੇ ਬੱਚੇ ਪੜ੍ਹਨ ਲਿਖਣ, ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ। ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ। ਮੈਂ ਹਰ ਮੇਰੀਆਂ ਭੈਣਾਂ, ਮੇਰੀ ਮਾਂ ਕੈਂਸਰ ਨਾਲ ਮਰ ਗਈ, ਸਾਰਾ ਕੁਝ ਹੋ ਗਿਆ, ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਪਦੇ ਭਰਾਵਾਂ ਦੀ ਮੈਂ ਬਾਹ ਫੜ ਰਿਹਾ ਵੀ ਨਹੀਂ ਯਾਰ।
ਵੀਰ ਵੀਰੇ, ਬਹੁਤ ਵਧੀਆ ਕੰਮ ਕਰਦਾ ਸੀ, ਤੇਰੀਆਂ ਵੀਡੀਓ ਦੇਖਦੇ ਆ ਹਨਾ।
ਮੈਨੂੰ ਮਾਂ ਦੀ ਸਹੁੰ, ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸਹੁੰ, ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾ, ਉਹ ਕਰ, ਉਹ ਕਰ।
ਤੂੰ ਸਾਡਾ ਭਰਾ ਗਾ, ਤੂੰ ਸਾਡਾ ਭਰਾ ਗਾ, ਤੂੰ ਸਾਡੇ ਲਈ ਸਾਰਾ ਕੁਝ ਸਹੀ ਕਰਦਾ ਹਨਾ। ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਤੂੰ ਮੇਰੇ ਭਰਾ ਗਾ, ਮੈਂ ਤੈਨੂੰ ਅੱਜ ਮਿਲਣੀ, ਮੈਂ ਤੇਰੇ ਨਾਲ ਦੋ ਮਿੰਟ ਗੱਲ ਕਰਨੀ।
ਮੇਰੇ ਨਾਲ ਘਰੇ ਆ ਕੇ ਬੁੱਧਵਾਰ ਨੂੰ ਜਿੰਨੇ ਮਰਜ਼ੀ ਗੱਲ ਕਰ ਲਿਓ। ਹੁਣ ਸਾਡੀ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ, ਮੈਂ ਉੱਥੇ ਇੱਥੇ ਮੈਂ ਇੰਨੇ ਇੰਨਾ ਮੈਂ ਇੱਥੇ ਕੀ ਕਰਨ ਆਇਆ ਸੀਗਾ? ਮੈਂ ਤੁਹਾਡੇ ਕੰਮ, ਮੈਨੂੰ ਕੀ ਪਤਾ ਜਿਹੜਾ ਇੰਨਾ ਥੱਬਾ ਪਰਚਿਆਂ ਦੇ ਕੇ ਸਾਰਾ ਰਿਕਾਰਡ ਦੇ ਕੇ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ। ਏਅਰਪੋਰਟ ਤੋਂ ਉਤਰਿਆ, ਆਉਣ ਸਾਰ ਮੇਰਾ ਪਾਸਪੋਰਟ ਰੱਖ ਲਿਆ, ਆਉਣ ਸਾਰ ਮੇਰੀ ਰੈਸਟ ਪਾ ਲਈ, ਪੂਰਾ ਯੂਰਪ ਘੁੰਮਣ ਤੋਂ ਬਾਅਦ।
ਦੇਖੋ ਹਨਾ, ਚਲੋ ਚਲੋ ਕੋਈ ਨਹੀਂ, ਦੋ ਮਿੰਟ ਮੇਰੀ ਗੱਲ ਸੁਣ ਲਓ, ਦੋ ਮਿੰਟ ਹਨਾ, ਦੋ ਮਿੰਟ ਸੁਣ ਲਓ।
ਤੁਸੀਂ ਮੇਰੇ ਕੋਲੇ, ਮੈਂ ਤੁਹਾਨੂੰ ਗੱਲ ਦੱਸਤੀ, ਤੁਸੀਂ ਮੈਂ ਤੁਹਾਨੂੰ ਗੱਲ ਦੱਸਤੀ, ਉਹ ਬੰਦਾ ਜਿਹੜਾ ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨੇ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ, ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ।
ਉਹੀ ਤਾਂ, ਹਾਂ ਜੀ ਹਾਂ,
ਮਾਤਾ ਹਜੇ ਦਾਰੂ ਪੀਣਾ ਚਾਹੂਗੀ ਮਾਤਾ? ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਉਹੀ ਤਾਂ ਗੱਲ ਆ ਗਈ।
ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ, ਉਰੇ ਆ, ਉਰੇ ਆ, ਉਰੇ ਗੱਲ ਸੁਣ ਮੇਰੀ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਆ। ਬੰਦ ਕਰ ਲੈ ਕਾਕਾ ਗੱਡੀ, ਦੋ ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। ਦੋ ਮਿੰਟ ਪਲੀਜ਼, ਮੈਂ ਇਹਨਾਂ ਦੇ ਵਿੱਚ ਨਹੀਂ ਪੈਂਦਾ, ਮੈਂ ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਚੰਗੀ ਸਿੱਖਿਆ ਹੀ ਦੇ ਕੇ ਜਾਣਾ ਪਲੀਜ਼।
ਪੰਨ ਨਹੀਂ ਬਾਹਰ ਰੋਕ ਲਓ ਯਾਰ, ਕੋਈ ਨਹੀਂ ਯਾਰ।